ਪਿਛਲੇ ਦਿਨੀ ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਬਹੁਤ ਤੇਜ਼ੀ ਨਾਲ ਵਾਇਰਲ ਹੋਈ ਸੀ, ਜਿਸ ਦੇ ਵਿੱਚ ਇੱਕ ਨੌਜਵਾਨ ਆਪਣੀ ਪਤਨੀ ਨੂੰ ਉਸੇ ਦੇ ਆਸ਼ਿਕ ਦੇ ਨਾਲ ਤੋਰ ਰਿਹਾ ਸੀ।
ਹੋਇਆ ਬਸ ਠੀਕ ਹੈ, ਉਹ ਚੰਗਾ ਕੰਮ ਕਰਨ ਲੱਗੇ ਸੋਚਿਆ।
ਚੰਗਾ ਤੈਨੂੰ ਚੰਗਾ ਲੱਗਦਾ ਸੀ ਨਾ, ਤੇ ਚੰਗੇ ਨਾਲ ਚੰਗਾ ਰਹਿ, ਫਿਰ ਖੁਸ਼ ਰਹਿ ਹੁਣ।
ਵੀ ਤੁਸੀਂ ਆਪਦੀ ਹੀ ਘਰਵਾਲੀ ਨੂੰ ਕਿਸੇ ਦੇ ਨਾਲ ਤੋਰ ਰਹੇ ਹੋ ਵੀ ਭਾਈ ਤੂੰ ਲੈ ਜਾ, ਮੈਂ ਆਪਦੇ ਬੱਚੇ ਸਾਂਭ ਲੂੰ। ਇਹ ਅਸਲੀਅਤ ਦੇ ਵਿੱਚ ਵਾਪਰਿਆ ਜਾਂ ਕੋਈ ਸ਼ੂਟ ਵਗੈਰਾ ਕਰ ਰਹੇ ਸੀ ਤੁਸੀਂ?
ਨਹੀਂ ਨਹੀਂ, ਅਸਲੀਅਤ ਵਿੱਚ ਹੀ ਵਾਪਰਿਆ ਜੀ, ਨਹੀਂ ਤਾਂ ਸ਼ਾਰਟ ਥੋੜੀ ਇਹੋ ਜਿਹਾ ਕੁਝ ਚੱਲਦਾ ਹੀ। ਅਸਲੀਅਤ ਵਿੱਚ ਹੀ ਉਹਨੇ ਜੇ ਮੈਨੂੰ ਚੀਟ ਕੀਤਾ ਤੇ ਆਪਾਂ ਕਹਿੰਦਾ ਚਲੋ ਜਿੱਥੇ ਖੁਸ਼ ਆ ਤਾਂ ਜਾਵੇ।
ਤੁਸੀਂ ਲਵ ਮੈਰਿਜ ਕਰਾਈ ਸੀ, ਆਹ ਇਨਸੀਡੈਂਟ ਤੋਂ ਬਾਅਦ ਤੁਹਾਡੇ ਘਰ ਦੇ ਜਾਂ ਤੁਹਾਡੇ ਰਿਸ਼ਤੇਦਾਰਾਂ ਨੇ ਤੁਹਾਨੂੰ ਤਾਨਾ ਵੀ ਮਾਰਿਆ ਹੋਊਗਾ।
ਤਾਂ ਨਾ ਬਹੁਤ ਹੀ ਲਾਹਨਤਾਂ ਪਾਉਂਦੇ ਸਾਰੇ, ਹਜੇ ਤੱਕ ਪਾਉਂਦੇ। ਨਹੀਂ ਨਹੀਂ, ਉਹ ਤਾਂ ਕੁੱਟ ਮਾਰ ਤਾਂ ਕਿਉਂ ਕਰਨੀ, ਕੁੱਟ ਮਾਰ ਕਰਕੇ ਥੋੜ੍ਹਾ ਕੋਈ ਸੁਧਰਦਾ ਹੀ।
ਹੂੰ
ਜਿੰਨੇ ਸੁਧਰਨਾ ਦਾ ਘਰ ਵੇਖ ਕੇ, ਬੱਚੇ ਵੇਖ ਕੇ ਵੈਸੇ ਹੀ ਸੁਧਰ ਜਾਂਦਾ ਹੈ। ਜੋ ਮੇਰੇ ਕੋਲ ਸੀ ਰਿਕਾਰਡਿੰਗਾਂ ਦਾ ਕੁਝ ਵੀ, ਉਹ ਮੈਂ ਉਹਨੂੰ ਇਕੱਲੀ ਨੂੰ ਸੁਣਾਈਆਂ, ਫਿਰ ਉਹ ਚੁੱਪ ਕਰ ਗਈ।
ਹੂੰ
ਫਿਰ ਵੀ ਕਹਿੰਦੀ ਮੈਂ ਗਲਤ ਨਹੀਂ ਹੈਗੀ।
ਅੱਛਾ।
ਕਹਿੰਦੀ ਮੈਂ ਗੱਲ ਕੀਤੀ ਫੋਨ ਤੇ, ਕਹਿੰਦੀ ਪਰ ਮੈਂ ਗਲਤ ਨਹੀਂ ਹੋਈ, ਕਦੇ ਵੀ ਫਿਜ਼ੀਕਲ ਨਹੀਂ ਹੋਈ, ਕਦੇ ਉਹੋ ਜਿਹਾ ਕੁਝ ਨਹੀਂ। ਪਰ ਜਦੋਂ ਮੁੰਡਾ ਆਇਆ ਫਿਰ ਉਹਨੇ ਸਾਰੀ ਸੱਚਾਈ ਦੱਸਤੀ। ਮੈਨੂੰ ਤਾਂ ਇਸ ਚੀਜ਼ ਦਾ ਪਤਾ ਹੀ ਨਹੀਂ ਹੈ, ਪਰ ਮੈਨੂੰ ਤਾਂ ਹੁਣ ਜਿਵੇਂ ਪਤਾ ਲੱਗ ਰਿਹਾ ਆਂਢ ਗੁਆਂਢ ਚੋਂ ਕਿ ਮੁੰਡਾ ਰੋਂਦਾ ਰਹਿੰਦਾ ਸੀਗਾ, ਗੇਟ ਬੰਦ ਸੀਗਾ, ਕੁੜੀ ਬਾਹਰ ਖੜੀ ਰਹਿੰਦੀ ਸੀ, ਕਈ ਵਾਰੀ ਕੁੜੀ ਬਾਹਰ ਰੋਂਦੀ ਰਹਿੰਦੀ ਸੀ।
ਹੂੰ
ਉਹਨੂੰ ਕੋਈ ਪਛਤਾਵਾ ਨਹੀਂ ਸੀਗਾ ਕਿ ਮੈਂ ਜਦੋਂ ਗਲਤੀ ਚੱਲ ਫੀਲ ਹੋ ਜੇ ਨਾ, ਪੰਚਾਇਤ ਬੈਠੀ ਹੈ ਵੀ ਗਲਤੀ ਕਿ ਫੀਲ ਕਰ ਲਾਂ ਜਾਂ ਉਹਦੇ ਮੁੰਡੇ ਦੇ ਲੱਪੜ ਮਾਰਾਂ। ਉਹ ਤੁਸੀਂ ਧਿਆਨ ਨਾਲ ਦੇਖ ਲਓ, ਮੁੰਡੇ ਨੇ ਹੱਥ ਕੀਤਾ ਨਾ, ਉਹਨੇ ਹੱਥ ਰੱਖਤਾ।
ਸਤਿ ਸ਼੍ਰੀ ਅਕਾਲ ਜੀ, Liv On ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸਿੱਧੂ। ਪਿਛਲੇ ਦਿਨੀ ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਬਹੁਤ ਤੇਜ਼ੀ ਨਾਲ ਵਾਇਰਲ ਹੋਈ ਸੀ, ਜਿਸ ਦੇ ਵਿੱਚ ਇੱਕ ਨੌਜਵਾਨ ਆਪਣੀ ਪਤਨੀ ਨੂੰ ਉਸੇ ਦੇ ਆਸ਼ਿਕ ਦੇ ਨਾਲ ਤੋਰ ਰਿਹਾ ਸੀ। ਇਹ ਪਹਿਲਾ ਕਹਿ ਸਕਦੇ ਹਾਂ ਕਿ ਇਹੋ ਜਿਹਾ ਘਰ ਵਾਲਾ ਹੋਊਗਾ ਜਿਹੜਾ ਆਪਦੀ ਘਰਵਾਲੀ ਦੀ ਵਿਦਾਈ ਕਰ ਰਿਹਾ ਸੀ। ਅਸਲ ਦੇ ਵਿੱਚ ਕਈ ਲੋਕ ਸੋਚ ਰਹੇ ਆ ਕਿ ਕੀ ਉਹ ਵੀਡੀਓ ਸੱਚਮੁੱਚ ਅਸਲੀ ਹੈ ਜਾਂ ਕਿਸੇ ਸ਼ੂਟ ਦਾ, ਸ਼ਾਰਟ ਫਿਲਮ ਦਾ ਸੀਨ ਤਾਂ ਨਹੀਂ, ਜਾਂ ਕਿਸੇ ਨੇ ਮਜ਼ਾਕ 'ਚ ਤਾਂ ਨਹੀਂ ਬਣਾਈ। ਇਹ ਗੱਲਬਾਤ ਜਿਹੜੀ ਆ ਪੂਰੀ ਚੰਗੀ ਤਰ੍ਹਾਂ ਜਾਣਕਾਰੀ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰਾਂਗੇ। ਬਾਈ ਸਾਡੇ ਨਾਲ ਹੈ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਂ ਜੱਸੀ ਹੈ ਜੀ, ਮੈਂ ਮਲੋਟ ਦਾ ਹੀ ਰਹਿਣ ਵਾਲਾ, ਭਗਵਾਨਪੁਰਾ ਪਿੰਡ ਹੈ ਜੀ ਨਾਲ।
ਠੀਕ ਹੈ ਵੀਰੇ, ਜਿਵੇਂ ਮੈਂ ਸ਼ੁਰੂਆਤ 'ਚ ਗੱਲ ਕੀਤੀ, ਜਿਹੜੀ ਉਹ ਵੀਡੀਓ ਉਹ ਤੁਹਾਡੀ ਹੈ ਜਿਹੜੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ।
ਉਹ ਹਾਂਜੀ, ਉਹ ਮੇਰੀ ਵੀਡੀਓ ਹੀ ਉਹ।
ਠੀਕ ਹੈ, ਉਹਦੇ ਵਿੱਚ ਜਿਹੜੀ ਗੱਲਬਾਤ ਹੈ ਵੀ ਤੁਸੀਂ ਆਪਦੀ ਹੀ ਘਰਵਾਲੀ ਨੂੰ ਕਿਸੇ ਦੇ ਨਾਲ ਤੋਰ ਰਹੇ ਹੋ ਵੀ ਭਾਈ ਤੂੰ ਲੈ ਜਾ, ਮੈਂ ਆਪਦੇ ਬੱਚੇ ਸਾਂਭ ਲੂੰ। ਇਹ ਅਸਲੀਅਤ ਦੇ ਵਿੱਚ ਵਾਪਰਿਆ ਜਾਂ ਕੋਈ ਸ਼ੂਟ ਵਗੈਰਾ ਕਰ ਰਹੇ ਸੀ ਤੁਸੀਂ?
ਨਹੀਂ ਨਹੀਂ, ਅਸਲੀਅਤ ਵਿੱਚ ਹੀ ਵਾਪਰਿਆ ਜੀ, ਨਹੀਂ ਤਾਂ ਸ਼ਾਰਟ ਥੋੜੀ ਇਹੋ ਜਿਹਾ ਕੁਝ ਚੱਲਦਾ ਹੀ। ਅਸਲੀਅਤ ਵਿੱਚ ਹੀ ਉਹਨੇ ਜੇ ਮੈਨੂੰ ਚੀਟ ਕੀਤਾ ਤੇ ਆਪਾਂ ਕਹਿੰਦਾ ਚਲੋ ਜਿੱਥੇ ਖੁਸ਼ ਆ ਤਾਂ ਜਾਵੇ।
ਨਹੀਂ, ਇਹ ਤਾਂ ਬਹੁਤ ਵੱਡੀ ਗੱਲ ਹੈ। ਜਦੋਂ ਵੀ ਆਪਾਂ ਨੂੰ ਮਤਲਬ ਇਹੋ ਜਿਹੀ ਗੱਲ ਕੋਈ ਜਨਾਨੀ ਦੀ ਪਤਾ ਲੱਗਦੀ ਹੈ ਤੇ ਆਮ ਤੌਰ ਤੇ ਅਸੀਂ ਜਿਹੜੇ ਆ ਮਤਲਬ ਗੁੱਸੇ ਦੇ ਵਿੱਚ ਹੋ ਕੇ ਹੋ ਜਾਂਦੇ ਆ ਹਨਾ, ਜਾਂ ਮੰਨ ਲਓ ਆਪਾਂ ਕੁੱਟਮਾਰ ਤੱਕ ਚਲੇ ਜਾਂਦੇ ਆ।
ਨਹੀਂ ਨਹੀਂ, ਉਹ ਤਾਂ ਕੁੱਟ ਮਾਰ ਤਾਂ ਕਿਉਂ ਕਰਨੀ, ਕੁੱਟ ਮਾਰ ਕਰਕੇ ਥੋੜ੍ਹਾ ਕੋਈ ਸੁਧਰਦਾ ਜੀ।
ਹੂੰ।
ਜਿੰਨੇ ਸੁਧਰਨਾ ਦਾ ਘਰ ਵੇਖ ਕੇ, ਬੱਚੇ ਵੇਖ ਕੇ ਵੈਸੇ ਹੀ ਸੁਧਰ ਜਾਂਦਾ ਹੈ।
ਅੱਛਾ।
ਹੁਣ Love ਮੈਰਿਜ ਸੀ ਮੇਰੀ ਇਹਦੇ ਨਾਲ, Love ਮੈਰਿਜ ਸੀ, ਵਧੀਆ ਸੁਧਰੇ ਚੱਲੇ।
ਅੱਛਾ।
ਹੁਣ ਕੀ ਹੋਇਆ ਪਤਾ ਨਹੀਂ ਆਪਾਂ ਨੂੰ, ਕੀ ਇਹਨੂੰ ਦੁੱਖ ਸੀ ਮੇਰੇ ਤੋਂ ਕੀ ਨਹੀਂ, ਜਦ ਮੈਨੂੰ ਦੱਸਦੀ ਵੀ ਮੈਨੂੰ ਆਹ ਦਿੱਕਤ ਆ, ਤਕਲੀਫ ਹੈ, ਜਿਹੜਾ ਇਹਨੇ ਆਹ ਕੁਝ ਕਦਮ ਚੱਕਿਆ, ਇਹਨੇ ਵੇਖਿਆ, ਮੈਨੂੰ ਫਿਰ ਵੀ ਵਿਸ਼ਵਾਸ ਨਹੀਂ ਸੀ। ਲੋਕਾਂ ਨੇ ਕਿਹਾ, ਮੈਨੂੰ ਵਿਸ਼ਵਾਸ ਨਹੀਂ ਆਇਆ, ਪਰ ਮੈਂ ਜਦੋਂ ਅੱਖੀ ਇਹਦੇ ਰਿਕਾਰਡਿੰਗਾਂ ਸੁਣੀਆਂ, ਫਿਰ ਆਪਾਂ ਕਿਹਾ, ਮੈਂ ਸੱਦਿਆ ਸਾਰਿਆਂ ਨੂੰ, ਮੈਂ ਲੈ ਜਾਓ ਬਈ ਇਹਨੂੰ ਆਪਦੀ ਨੂੰ।
ਹੂੰ। ਹੂੰ। ਉਦੋਂ ਕੋਈ ਘਰ ਦੇ ਵਿੱਚ ਪੰਚਾਇਤ ਵਗੈਰਾ ਆਈ ਹੋਈ ਸੀ ਜਾਂ ਕਿੱਦਾਂ?
ਪੰਚਾਇਤ ਸੱਦੀ, ਮੈਂ ਖੁਦ ਸੱਦੀ ਸੀ ਪੰਚਾਇਤ, ਸਾਰੇ ਮੈਂ ਹੀ ਸੱਦੇ ਸੀਗੇ ਜੀ, ਵੀ ਆਓ ਆਪਦਾ ਇਹਨਾਂ ਆਪਣਾ।
ਅੱਛਾ। ਕਿਵੇਂ ਪਤਾ ਕਿਵੇਂ ਲੱਗਿਆ ਤੁਹਾਨੂੰ? ਤੁਸੀਂ ਉੱਤੋਂ ਫੜੇ ਜਾਂ ਕੋਈ ਗੱਲਬਾਤ ਸੁਣੀ ਸੀ ਜਾਂ ਕਿਸੇ ਨੇ ਤੁਹਾਨੂੰ ਕਿਹਾ ਸੀ?
ਉਹ ਤਾਂ ਨਹੀਂ, ਮੇਰੇ ਨਾਲ ਉਹਨਾਂ ਨੇ ਆਈਡੀ ਕਲੈਪ ਕਰ ਰਹੀ ਹੈ ਇੰਸਟਾਗ੍ਰਾਮ ਤੇ, ਜਿਹਦੇ ਉੱਤੇ ਪਹਿਲਾਂ ਪਈ, ਉਹ ਮੇਰੇ ਕੋਲ ਆਈਡੀ ਚੱਲ ਰਹੀ।
ਹੂੰ।
ਜਦੋਂ ਮੈਸੇਜ ਆਇਆ ਨਾ ਕਦੋਂ ਵੇਖਿਆ ਮੈਂ, ਉਹ ਮੈਸੇਜ ਦਾ ਮੈਂ ਸਕਰੀਨਸ਼ਾਟ ਲਿਆ, ਫਾਰਵਰਡ ਕੀਤਾ ਉਹਦੇ ਵਾਲੇ ਪਾਸੇ।
ਅੱਛਾ।
ਫਿਰ ਜਦੋਂ ਮੈਂ ਘਰੇ ਗਿਆ, ਮੈਂ ਘਰ ਵਾਲੇ ਫੋਨ 'ਚ ਵੇਖਿਆ, ਘਰ ਵਾਲੇ ਫੋਨ 'ਚ ਕੁਝ ਵੀ ਨਹੀਂ ਸੀਗਾ, ਡਿਲੀਟ ਹੋਇਆ ਸਾਰਾ ਕੁਝ।
ਅੱਛਾ, ਜਿਹੜੀ ਤੁਹਾਡੀ ਘਰ ਵਾਲੀ ਕੋਲ ਆਈਡੀ ਚੱਲਦੀ ਸੀ ਉਹ ਤੁਹਾਡੇ ਫੋਨ 'ਚ ਵੀ ਚੱਲ ਰਹੀ ਸੀ?
ਮੇਰੇ ਫੋਨ 'ਚ ਚੱਲ ਰਹੀ ਸੀ।
ਇੱਕ ਦਿਨ ਉਹਦੇ ਤੇ ਮੈਸੇਜ ਆਇਆ ਤੇ ਤੁਹਾਨੂੰ ਸ਼ੱਕ ਹੋਇਆ?
ਇੱਕ ਦਿਨ ਹੀ, ਉਸ ਦਿਨ ਹੀ ਜਿਸ ਦਿਨ ਮੈਂ ਇਹਨੂੰ ਤੋਰਿਆ, ਉਸ ਦਿਨ ਹੀ 2 ਘੰਟੇ ਪਹਿਲਾਂ ਮੈਸੇਜ ਸੀਗਾ।
ਅੱਛਾ, ਉਸ ਦਿਨ। ਹੂੰ।
2-3 ਘੰਟੇ ਜਿਵੇਂ ਇਕੱਠੇ ਹੋਣ ਤੇ ਲੱਗ ਗਏ ਸਾਰੇ ਸਰਪੰਚ ਮੈਂਬਰ ਸਾਰੇ, ਉਹ ਆਪਾਂ ਨੂੰ ਬਣਾਉਣ ਦਾ ਟਾਈਮ ਲੱਗ ਗਿਆ, ਜੋ ਵੀ ਤਲਾਕਨਾਮਾ ਬਣਾਉਣਾ ਸੀ, ਸਾਈਨ ਕਰਾਉਣੇ ਸੀਗੇ, ਉਹ ਜਿੰਨਾ ਟਾਈਮ ਲੱਗਿਆ ਬਸ ਉਹ ਇਕੱਠੇ ਹੋ ਗਏ।
ਹੂੰ। ਹੂੰ।
ਉਸ ਤੋਂ ਬਾਅਦ ਮੈਂ ਸਾਰੇ ਜੋ ਮੇਰੇ ਕੋਲ ਸੀ ਰਿਕਾਰਡਿੰਗਾਂ ਦਾ ਕੁਝ ਵੀ, ਉਹ ਮੈਂ ਉਹਨੂੰ ਇਕੱਲੀ ਨੂੰ ਸੁਣਾਈਆਂ, ਫਿਰ ਉਹ ਚੁੱਪ ਕਰ ਗਈ।
ਹੂੰ।
ਫਿਰ ਵੀ ਕਹਿੰਦੀ ਮੈਂ ਗਲਤ ਨਹੀਂ ਹੈਗੀ, ਕਹਿੰਦੀ ਮੈਂ ਗੱਲ ਕੀਤੀ ਫੋਨ ਤੇ, ਕਹਿੰਦੀ ਪਰ ਮੈਂ ਗਲਤ ਨਹੀਂ ਹੋਈ, ਕਦੇ ਵੀ ਫਿਜ਼ੀਕਲ ਨਹੀਂ ਹੋਈ, ਕਦੇ ਉਹੋ ਜਿਹਾ ਕੁਝ ਨਹੀਂ।
ਅੱਛਾ।
ਪਰ ਜਦੋਂ ਮੁੰਡਾ ਆਇਆ ਫਿਰ ਉਹਨੇ ਸਾਰੀ ਸੱਚਾਈ ਦੱਸਤੀ।
ਅੱਛਾ, ਮੁੰਡਾ ਕੌਣ ਸੀ? ਤੁਸੀਂ ਜਾਣਦੇ ਸੀ ਪਹਿਲਾਂ ਮੁੰਡੇ ਨੂੰ?
ਚੰਗੀ ਤਰ੍ਹਾਂ ਘਰਾਂ 'ਚ ਹੀ, ਆਪਣੇ ਘਰੇ ਹੀ ਪਲਿਆ ਹੀ ਉਹ, ਛੋਟਾ ਜਿਹਾ ਵੀ ਹੁੰਦਾ, ਸਾਰੇ ਆਉਂਦੇ ਜਾਂਦੇ ਇੱਧਰ, ਨਿੱਕਾ ਜਿਹਾ ਸੀ ਆਪਣੇ ਕਹਿ ਦਈਏ ਚਾਚੇ ਤਾਇਆਂ 'ਚੋਂ ਤਾਂ ਮੁੰਡੇ ਉਹ ਚਾਚੇ ਦੇ ਮੁੰਡੇ ਹੁਣ ਘਰੇ ਆਉਣ ਤੋਂ ਮਨ ਆਪਦੇ ਭਰਾ ਨੂੰ ਹੀ ਘਰੇ ਆਉਣ ਤੋਂ ਰੋਕੀਏ, ਗਲਤ ਗੱਲ।
ਅੱਛਾ। ਹੂੰ।
ਅਗਲਾ ਕਹਿੰਦਾ ਯਾਰ ਤੂੰ ਫਿਰ ਕਹਿੰਦਾ ਘਰੇ ਆ ਤਾਂ ਚਾਚੇ ਦਾ ਉਹਨੂੰ ਸਕਿਆਂ ਨੂੰ ਤਾਂ ਘਰੇ ਆਉਣ ਤੋਂ ਕੌਣ ਰੋਕ ਸਕਦਾ?
ਹੂੰ।
ਇਹ ਸਕਿਆਂ ਵਰਗੇ ਆਪਣੇ ਉਹਨਾਂ ਦੇ ਅਸੀਂ ਜਾਂਦੇ, ਉਹ ਸਾਡੇ ਆਉਂਦੇ ਆ, ਪਰ ਇਹ ਨਹੀਂ ਨਾ ਮਤਲਬ ਸੀ ਵੀ ਇਹ ਹੋ ਪਤਾ ਸੀ ਸਾਨੂੰ ਇਹ ਕੁਝ ਹੋ ਜਾਊਗਾ।
ਅੱਛਾ, ਜਦੋਂ ਮੁੰਡੇ ਨੂੰ ਬੁਲਾਇਆ, ਕਿੰਨੇ ਕੁ ਸਾਲਾਂ ਤੋਂ ਤੁਹਾਨੂੰ ਚੀਟ ਕਰ ਰਹੀ ਸੀ, ਪਤਾ ਕਿਵੇਂ ਲੱਗਿਆ?
ਨਹੀਂ ਨਹੀਂ, ਉਹ ਮੈਨੂੰ ਇਹ ਦੱਸਿਆ ਹੀ ਨਹੀਂ ਉਹਨਾਂ ਨੇ।
ਅੱਛਾ।
ਉਹਨੇ ਵੀ ਕਿਹਾ ਪਹਿਲਾਂ ਸੀ ਹੁਣ ਕੁਛ ਨਹੀਂ, ਪਹਿਲਾਂ ਸੀ ਹੁਣ ਕੁਛ ਨਹੀਂ, ਬਸ ਇਹ।
ਕਿਆ ਮੈਸੇਜ ਤਾਂ ਤੁਹਾਡਾ ਅੱਜ ਆਇਆ?
ਹਾਂ, ਤੇ ਉਹ ਤਾਂ ਮੈਂ ਕਿਹਾ ਮੈਂ ਚੁੱਪ ਕਰਕੇ, ਉਹ ਤਾਂ ਕਹਿੰਦਾ ਉਹ ਕੋਈ ਉਹਨਾਂ ਨੇ ਰਿਪਲਾਈ ਕੀਤਾ ਨਹੀਂ ਉਸ ਚੀਜ਼ ਦਾ, ਕੋਈ ਰਿਪਲਾਈ ਨਹੀਂ ਸੋਚਿਆ, ਜੋ ਬਸ ਚੁੱਪ ਕਰਕੇ ਤਾਂ ਮੈਂ ਥੱਲੇ ਮੂੰਹ ਕਰਕੇ ਬਹਿ ਗਏ ਬਸ।
ਅੱਛਾ। ਹੂੰ।
ਉਹਨੂੰ ਕੋਈ ਪਛਤਾਵਾ ਨਹੀਂ ਸੀਗਾ ਕਿ ਮੈਂ ਇਹਦੇ ਤੋਂ ਗਲਤੀ ਚੱਲ ਫੀਲ ਹੋ ਜੇ ਨਾ, ਪੰਚਾਇਤ ਬੈਠੀ ਹੈ ਵੀ ਗਲਤੀ ਕਿ ਫੀਲ ਕਰ ਲਾਂ ਜਾਂ ਉਹਦੇ ਮੁੰਡੇ ਦੇ ਲੱਪੜ ਮਾਰਾਂ।
ਹੂੰ।
ਉਹ ਤੁਸੀਂ ਧਿਆਨ ਨਾਲ ਦੇਖ ਲਓ, ਮੁੰਡੇ ਨੇ ਹੱਥ ਕੀਤਾ ਨਾ, ਉਹਨੇ ਹੱਥ ਰੱਖਤਾ।
ਹੂੰ।
ਰਿਕਾਰਡਿੰਗਾਂ ਵਿੱਚ ਵੀ ਇਹ ਚੀਜ਼ ਸੁਣੀ ਆ ਮੈਂ, ਰਿਕਾਰਡਿੰਗਾਂ ਵਿੱਚ ਵੀ ਬੜਾ ਥੋੜੀ ਪਲੈਨਿੰਗ ਚੱਲ ਰਹੀ ਸੀ। ਫਿਰ ਮੈਂ ਹਾਂ ਵੈਸੇ ਹੀ ਬਸ ਵੀ ਉਹ ਵਿਆਹ ਹੋਇਆ ਪਿਆ ਮੇਰਾ ਤੇਰੇ ਨਾਲ ਵਧੀਆ, ਤੂੰ ਰਿਹਾ ਵਿਆਹ ਤਰਾਈਆਂ, ਤੂੰ ਮੈਂ ਐਂ ਰਹਿਣਾ, ਜੋ ਕੁਛ ਵੀ ਉਹਨਾਂ ਦੀ ਗੱਲ
ਕਿਸ ਤਰ੍ਹਾਂ ਦੀ ਪਲੈਨਿੰਗ ਕਰ ਰਹੀ ਸੀ? ਐਕਸਟਰਾ ਮੈਰਿਟਲ ਅਫੇਅਰ ਰੱਖਣ ਨੂੰ ਕਹਿ ਰਹੀ ਸੀ, ਨਜਾਇਜ਼ ਸੰਬੰਧ।
ਜਿਵੇਂ ਉਹ ਹੈ ਹੀ ਸੀ, ਉਹ ਦਿਸੀ ਜਾਂਦਾ ਸੀ ਰਿਕਾਰਡਿੰਗਾਂ 'ਚ।
ਅੱਛਾ, ਪਹਿਲਾਂ ਵੀ ਬਾਈ ਕਦੇ ਸ਼ੱਕ ਹੋਇਆ ਸੀ ਜਾਂ ਇੱਥੇ ਪਹਿਲੀ ਵਾਰ? ਮੈਂ
ਕਦੇ ਵੀ ਨਹੀਂ ਸ਼ੱਕ ਕਿਹਾ ਤਾਂ ਸੀ ਮੈਨੂੰ, ਪਰ ਇੰਨਾ ਕੁ ਯਕੀਨ ਹੀ ਬਹੁਤ ਸੀ ਮੈਨੂੰ।
ਅੱਛਾ।
ਕਦੇ ਸ਼ੱਕ ਹੋਣ ਵਾਲਾ ਜਾਣੀ ਕਿ ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਮੈਂ ਇਹਦੇ ਤੇ ਸ਼ੱਕ ਕਰਾਂ। ਮੈਂ ਨਹੀਂ ਯਾਰ, ਜਿਹੜੀ ਮੇਰੇ ਨਾਲ ਦੁਨੀਆ ਨਾਲ ਲੜ ਕੇ ਮੇਰੇ ਨਾਲ ਮੇਰੇ ਪਿੱਛੇ ਖੜੀ ਹੈ, ਥੋੜੀ ਮੈਨੂੰ ਕਰੂਗੀ।
ਅੱਛਾ, ਤੁਸੀਂ ਲਵ ਮੈਰਿਜ ਘਰਦਿਆਂ ਦੀ ਮਰਜ਼ੀ ਦੇ ਖਿਲਾਫ ਜਾ ਕੇ ਕਰੀ ਸੀ?
Love marriage. ਹਾਂਜੀ ਹਾਂਜੀ।
ਅੱਛਾ। ਅੱਛਾ ਬਈ, ਬੱਚੇ ਤੁਸੀਂ ਫਿਰ ਹੁਣ ਆਪਦੇ ਕੋਲ ਹੀ ਰੱਖਿਆ?
ਬੱਚੇ ਆਪਦੇ ਕੋਲੇ, ਮੇਰੇ ਕੋਲੇ।
ਕਿੱਡੇ ਕੁ ਆ ਬੱਚੇ?
ਬੱਚੇ ਗੁੜੀਆ ਮੇਰੀ 4.5 ਸਾਲ ਦੀ, 4.75 ਸਾਲ ਦੀ ਹੋ ਗਈ, ਤੇ ਕਾਕੂ ਛੋਟਾ, ਉਹ ਕਾਕੂ ਹੈਗਾ 2 ਸਾਲ ਦਾ ਹੀ।
ਹੂੰ। ਇਹ ਤਾਂ ਮਤਲਬ ਤੁਹਾਡੇ ਲਈ ਬਹੁਤ ਔਖਾ ਹੋ ਗਿਆ। ਜਿਨ੍ਹਾਂ ਦੀ ਮਾਂ ਦੁਨੀਆ ਤੋਂ ਰੁਖਸਤ ਹੋ ਜੇ, ਉਹਨਾਂ ਨੂੰ ਤਾਂ ਸਬਰ ਕਰਨਾ ਸੌਖਾ ਹੈ। ਜਦੋਂ ਸ਼ਾਮ ਨੂੰ ਬੱਚੇ ਮਾਂ ਭਾਲਦੇ ਹੋਣੇ ਆ, ਜਿਹੜੀ ਜਹਾਨ 'ਚ ਹੋ ਕੇ ਹੀ ਮਰ ਗਈ, ਉਹਦੇ ਬਾਰੇ ਕੀ ਕਹੋਗੇ?
ਹਾਂਜੀ, ਉਹ ਔਖਾ ਤਾਂ ਹੈਗਾ, ਹੁਣ ਕੀ ਕਰ ਸਕਦੇ ਹਾਂ, ਜਿਹਨਾਂ ਨੂੰ ਬੇਸ਼ਰਮਾਂ ਨੂੰ ਲੱਗਦੀ ਨਹੀਂ ਇਹਨਾਂ ਨੂੰ।
ਹੂੰ।
ਜਿਹੜਾ ਹੋਈ ਬੇਸ਼ਰਮ ਗਿਆ ਬੰਦੇ ਨੂੰ ਸਮਝਾ ਨਹੀਂ ਸਕਦੇ ਆਪਾਂ, ਨਾ ਹੀ ਸਮਝਣਾ ਨਾ ਹੀ ਕੁਛ, ਬਸ ਉਹਦਾ ਚਲੋ ਜੋ ਵੀ ਹੈ ਠੀਕ ਹੈ, ਉਹਦਾ ਚੰਗੀ ਰਵੇ।
ਹੂੰ। ਹੂੰ। ਇਹ ਵੀਡੀਓ ਤੁਹਾਡੇ ਦੁਆਰਾ ਬਣਾਈ ਗਈ ਸੀ ਜਿਹੜੀ?
ਹਾਂ, ਮੈਂ ਹੀ ਕਿਹਾ ਸੀਗਾ ਇਹ ਵੀਡੀਓ ਆਪਣੇ ਮੈਂਬਰ ਦੁਆਰਾ ਬਣਾਈ ਗਈ ਉੱਥੇ ਹੀ, ਜਿਹੜੇ ਮੈਂਬਰ ਸਰਪੰਚ ਸੀ, ਮੈਂਬਰ ਨੇ ਵੀਡੀਓ ਬਣਾਈ ਸੀ।
ਅੱਛਾ। ਹੂੰ।
ਮਤਲਬ ਉਹਦੇ ਕੱਲ੍ਹ ਨੂੰ ਇਹ ਨਹੀਂ ਹੈਗਾ, ਮੈਨੂੰ ਨਹੀਂ ਬਸ ਇਹ ਚੀਜ਼ ਹੈ, ਪਰ ਮੈਂ ਤਾਂ ਵੀਡੀਓ ਇਸ ਕਰਕੇ ਬਣਾਈ ਸੀ ਕਿ ਮੈਂ ਇਹਨਾਂ ਦੇ ਘਰਦਿਆਂ ਨੂੰ ਵਿਖਾਊਂਗਾ, ਜਿਨ੍ਹਾਂ ਨੇ ਮੈਨੂੰ ਤਕਰੀਬਨ ਹੀ ਬਲੇਮ ਕੀਤਾ ਵੀ ਤੂੰ ਹੀ ਗਲਤ ਹੈ।
ਹੂੰ। ਅੱਛਾ, ਪਹਿਲਾਂ ਵੀ ਜਦੋਂ ਕਿਤੇ ਛੋਟੀਆਂ-ਮੋਟੀਆਂ ਲੜਾਈਆਂ ਹੁੰਦੀਆਂ ਸੀ, ਇਹ ਕਹਿ ਦਿੰਦੇ ਸੀ?
ਹਾਂ, ਮੈਂ ਹੀ ਗਲਤ ਸੀ ਹਮੇਸ਼ਾ, ਔਰ ਮੈਂ ਹੀ ਗਲਤ ਸੀ, ਤੂੰ ਗਲਤ ਹੈ।
ਅੱਛਾ, ਨਹੀਂ ਤੁਸੀਂ ਕਹਿੰਦੇ ਨਹੀਂ ਸੀ ਕਿ ਵੀ ਇਹਦੇ ਆਹ ਲੱਛਣ ਹੈ ਜੀ?
ਹੋਰ ਇੰਨਾ ਪਤਾ ਨਹੀਂ ਸੀ ਆਪਾਂ ਨੂੰ ਕਦੇ। ਮੈਨੂੰ ਐਸੀ ਘਰੇਲੂ ਲੜਾਈ ਲੜੀ ਜਾਂਦੀ, ਚੱਲ ਹੋ ਹੀ ਜਾਂਦਾ ਘਰੇ ਤਾਂ ਲੜਦੀ, ਚੱਲ ਕੁਛ ਨਹੀਂ ਦਾ ਆਪਣੇ। ਮੇਰਾ ਦਿਮਾਗ ਇੱਧਰੋਂ ਪਹੁੰਚ ਇੱਧਰੋਂ ਕੱਢਦਾ ਸੀ ਵੀ ਚੱਲ ਯਾਰ ਲੜੀ ਜਾਂਦੀ, ਬੁੜੀ ਦਾ ਕੰਮ ਹੀ ਲੜਨਾ ਹੁੰਦਾ, ਕਦੇ ਸੋਚਿਆ ਹੀ ਨਹੀਂ ਆਪਾਂ।
ਅੱਛਾ।
ਪਰ ਹੁਣ ਆ ਕੇ ਪਤਾ ਨਾ ਵੀ ਲੜਾਈ ਕਿਉਂ ਚੱਲ ਰਹੀ ਸੀ।
ਹੂੰ।
ਬੜਾ ਅੱਗੇ ਬਹੁਤ ਵੱਧ ਚੁੱਕੇ ਸੀ ਉਹ ਪਿੱਛੇ ਨਾ ਹੀ ਮੁੜ ਸਕਦੀ ਤੇ ਨਾ ਹੀ ਮੁੜ ਸਕੇ ਉਹ।
ਹੂੰ।
ਫਿਰ ਮੈਂ ਕਿਹਾ ਤੂੰ ਜਾ ਭਾਈ ਆਪਦੇ।
ਕਿਸ ਗੱਲ ਤੋਂ ਖਫਾ ਸੀ ਤੁਸੀਂ? ਕੋਈ ਨਸ਼ਾ ਪੱਤਾ ਕਰਦੇ ਸੀ ਜਾਂ ਪੈਸਾ ਨਹੀਂ ਦਿੰਦੇ ਸੀ ਉਹਨੂੰ? ਕਿਸ ਗੱਲ ਤੋਂ ਖਫਾ ਸੀ?
ਨਹੀਂ, ਮੈਂ ਹੁਣੇ ਮੂੰਹ ਤਾਂ ਨਹੀਂ ਕਹਿ ਸਕਦਾ ਆਪਦੇ ਹਨਾ ਕਿ ਮੈਂ ਮੇਰੇ ਤਕਰੀਬਨ ਮਹੱਲੇ 'ਚ ਜਾਓ ਉੱਥੇ ਪਤਾ ਕਰ ਲਓ, ਜਾਂ ਮੈਂ ਨਸ਼ਾ ਪੱਤਾ ਕਰਦਾ ਵਾਂ, ਜਾਂ ਮੈਂ ਕੋਈ ਆਪਣੇ ਇੱਥੇ ਘਰੇ ਕੋਈ ਖਰਚਾ ਨਹੀਂ, ਘਰੇ ਕੋਈ ਆਪਣੇ ਕੁਛ ਨਹੀਂ ਹੈਗਾ, ਸਭ ਕੁਝ ਆ ਵਧੀਆ, ਰੱਬ ਦੀ ਕਿਰਪਾ, ਸਾਰਾ ਕੁਝ ਵਧੀਆ ਹੀ ਵੀ ਠੀਕ ਆ।
ਹੂੰ।
ਥੋੜ੍ਹੇ ਜਿਹੇ ਹਾਲਾਤ ਬੰਦੇ ਦੇ ਉੱਪਰ ਨੀਚੇ ਹੋ ਜਾਂਦੇ, ਹਰੇਕ ਦੇ ਹੋ ਜਾਂਦੇ ਆ, ਕਦੇ ਕਦੇ ਸਬਰ ਵੀ ਕਰਨਾ ਪੈਂਦਾ ਕਿਸੇ ਚੀਜ਼ 'ਚ।
ਹੂੰ।
ਪਰ ਉਹੋ ਜਿਹਾ ਚੀਜ਼ ਨਹੀਂ ਸੀ ਕਿ ਆਪਾਂ ਵੀ ਇਹਦੀ ਕਦੇ ਮੈਂ ਖੁਆਇਸ਼ ਨਹੀਂ ਪੂਰੀ ਕੀਤੀ।
ਹੂੰ।
ਜਿਹਨੇ ਕਹਿਤਾ ਨਾ ਵੀ ਆਹ ਚੀਜ਼ ਚਾਹੀਦੀ, ਤੈਨੂੰ ਚਾਹੀਦੀ ਹੁੰਦੀ ਸੀ ਬਸ।
ਜਿੰਨੇ ਕੁ ਜੋਗੇ ਸੀਗੇ ਲਿਆ ਕੇ ਦਿੰਦੇ ਸੀ।
ਹਾਂ, ਲਿਆ ਕੇ ਦਿੰਦਾ ਸੀ ਇਹਨੂੰ ਮੈਂ।
ਹੂੰ।
ਜੇ ਮਨ ਕੋਈ ਜ਼ਿਆਦਾ ਪੈਸਿਆਂ ਲਈ ਤਾਂ ਕੋਈ 2 ਦਿਨ 10 ਦਿਨ 2-4 ਦਿਨ ਰੁਕ ਜਾ, ਬਸ ਆਹ ਹੁੰਦਾ ਸੀ, ਪਰ ਇਹਨੂੰ ਮਿਲਦੀ ਸੀ ਚੀਜ਼।
ਏਜ ਦਾ ਕਾਫੀ ਫਰਕ ਹੈ ਉਹਨਾਂ ਦਾ, ਅਸੀਂ ਦੇਖਿਆ ਵੀ ਉਹ ਤਾਂ ਐਂ ਲੱਗਦਾ ਵੀ ਜਿਵੇਂ ਬੱਚਾ ਹੋਵੇ।
ਹਾਂਜੀ, ਬੱਚਾ ਹੀ ਬੱਚਿਆਂ ਵਰਗਾ ਹੀ ਹੈ ਜੀ, ਉਹ ਹੈ ਹੀ ਬੱਚਾ।
ਹੂੰ।
ਜਦੋਂ ਉਹਨਾਂ ਨੇ ਖੁਦ, ਮੈਂ ਉਹਦੇ ਨਾਲ ਥੋੜ੍ਹਾ ਜਿਹਾ ਜਿਵੇਂ ਪਹਿਲਾਂ ਕਿਸੇ ਨੇ ਮੈਨੂੰ ਕਿਹਾ, ਮੈਂ ਇਹਨੂੰ ਕਹਿਤਾ ਸੀਗਾ ਵੀ ਤੇਰੀ ਆਹ ਗੱਲ ਆਈ ਹੈ, ਕਹਿੰਦੀ ਨਹੀਂ ਮੇਰੇ ਜਵਾਕਾਂ ਵਰਗਾ। ਉਹ ਕਹਿੰਦਾ ਮੇਰੀ ਭੈਣ ਆ, ਮੇਰੀ ਮਾਂ ਵਰਗੀ ਹੈ ਕਹਿੰਦਾ।
ਅੱਛਾ। ਅੱਛਾ, ਤੇ ਫਿਰ ਜਦੋਂ ਜਦੋਂ ਹੱਥ ਫੜਿਆ ਲੈ ਕੇ ਗਿਆ ਉਦੋਂ?
ਟਰਸਟ ਤਾਂ ਵਧਣਾ ਹੀ ਸੀਗਾ। ਹਾਂ, ਉਦੋਂ ਕੋਈ ਸ਼ਰਮ ਨਹੀਂ। ਮੈਂ ਜਦੋਂ ਉਠਾ ਰਿਹਾ ਹੱਸ ਰਹੀ ਹੋ ਆਰਾਮ ਨਾਲ, ਤੁਸੀਂ ਧਿਆਨ ਨਾਲ ਵੇਖੋ ਜੋ ਹੱਸ ਰਹੀ ਹੋ,
ਨਹੀਂ, ਖੁਸ਼ੀ ਕਾਹਦੀ ਸੀ, ਕਿਸ ਗੱਲ ਦੀ ਖੁਸ਼ੀ ਸੀ?
ਕੀ ਪਤਾ ਕਾਹਦੀ ਖੁਸ਼ੀ ਸੀ। ਉਹਨੇ ਜਦੋਂ ਹੱਥ ਕੀਤਾ ਮੇਰੇ ਵੱਲ ਵੇਖਿਆ, ਜਦੋਂ ਮੈਂ ਚੱਕ ਕੇ ਮੈਂ ਚੱਲ, ਉਦੋਂ ਹੱਸਣ ਲੱਗ ਪਈ, ਫਿਰ ਚੁੱਪ ਕਰ ਗਈ, ਫਿਰ ਹੱਥ ਫੜ ਰਹੇ ਨੇ, ਹੱਥ ਘੋਟ ਰਹੇ ਨੇ ਇੱਕ ਦੂਜੇ ਦਾ। ਯਾਨੀ ਕਿ ਪਹਿਲਾਂ ਸੀ ਪਲਾਨ ਚੱਲ ਰਿਹਾ ਸੀਗਾ ਵੀ ਇਹ ਆਪਾਂ ਕੱਲ੍ਹ ਨੂੰ ਇਹ ਹੁੰਦਾ ਸੀ, ਚਲੋ ਮੈਂ ਤੋਰਤੀ, ਉਹ ਨਹੀਂ ਮੈਨੂੰ ਪਤਾ ਮੈਂ ਚੰਗਾ ਕੀਤਾ ਜਾਂ ਮਾੜਾ, ਪਰ ਮੇਰੇ ਲਈ ਮੈਨੂੰ ਪਤਾ ਮੈਂ ਚੰਗਾ ਕੀਤਾ।
ਹੂੰ।
ਕੱਲ੍ਹ ਨੂੰ ਕੋਈ ਮਹੀਨੇ ਨੂੰ ਮੇਰੇ ਕੋਲ ਭੱਜ ਜਾਂਦੀ ਉਹਦੇ ਨਾਲ, ਰਾਤ ਬਰਾਤੇ ਮੈਨੂੰ ਕੁਛ ਪਾ ਕੇ ਆਪ ਭੱਜ ਜਾਂਦੀ ਘਰੋਂ, ਮੈਂ ਕਿਹਨੂੰ ਕਹਿੰਦਾ?
ਹੂੰ। ਤੁਹਾਨੂੰ ਡਰ ਮਹਿਸੂਸ ਹੋ ਰਿਹਾ ਸੀ?
ਉਦੋਂ ਡਰ ਤਾਂ ਹੁੰਦਾ ਹੀ ਹੈ, ਫਿਰ ਉਹ ਚੀਜ਼ ਨੂੰ ਹੁਣ ਵੀਡੀਓ ਵੇਖਦੇ ਆ ਡਰ ਤਾਂ ਲੱਗਦਾ ਇਹ ਕੱਲ੍ਹ ਬੱਚਿਆਂ ਨੂੰ ਕੁਛ ਕਰ ਦਿੰਦੀ।
ਹੂੰ। ਮੋਹ ਨਹੀਂ ਸੀ ਉਹਦਾ ਬੱਚਿਆਂ ਨਾਲ, ਜਿਵੇਂ ਜਾਣ ਵੇਲੇ ਉਹਨੇ ਕਿਹਾ ਨਹੀਂ?
ਨਹੀਂ, ਮੋਹ ਤਾਂ ਹੁਣ ਮੈਂ ਤਾਂ ਜਿਵੇਂ ਕੱਲ੍ਹ ਗੱਲ ਸੁਣੀ ਘਰੇ ਗਿਆ ਮੈਂ, ਜਿਹੜੇ ਜਿਨ੍ਹਾਂ ਨਾਲ ਅਸੀਂ ਨਹੀਂ ਵਰਤਦੇ ਉਹ ਘਰੇ ਆ ਕੇ ਮੇਰੇ ਆਪਦੇ ਜਿਹੜੇ ਸਕੇ ਆ ਮੇਰੇ ਕੋਲੇ ਆਏ ਆ, ਰੋਈ ਜਾਂਦੇ ਹਨਾ। ਪਰ ਉਹ ਜਿਵੇਂ ਦੱਸਦੇ ਆ, ਕਹਿੰਦੇ ਬਈ ਮੁੰਡਾ ਇੱਥੇ ਕਹਿੰਦੀ 2-2 ਘੰਟੇ ਰੋਂਦਾ ਰਹਿੰਦਾ ਸੀ।
ਅੱਛਾ।
ਕਹਿੰਦੀ ਜਦੋਂ ਤੂੰ ਆਉਂਦਾ ਸੀ ਨਾ, ਵੀ ਮੈਂ ਜਦੋਂ ਸ਼ਾਮ ਨੂੰ ਕੰਮ ਤੋਂ ਘਰੇ ਗਿਆ, ਇਹ ਉਦੋਂ ਹੀ ਬੱਚਿਆਂ ਨੂੰ ਮੇਰਾ ਪੋਤਾ, ਮੇਰਾ ਸੋਹਣਾ, ਮੇਰਾ ਬੁੱਗਾ ਉਦੋਂ ਹੀ ਹੁੰਦਾ ਸੀ ਬੱਚਿਆਂ ਨੂੰ।
ਹੂੰ।
ਕਹਿੰਦੀ
ਤੁਹਾਡੇ ਤੋਂ ਬਿਨਾਂ ਸਾਂਭਦੀ ਵੀ ਨਹੀਂ ਸੀ।
ਵੀ ਮੈਂ ਘਰੇ ਸੀ, ਤੁਹਾਨੂੰ ਲੱਗਦਾ ਸੀ ਵੀ ਵਧੀਆ ਪਿਆਰ ਨਾਲ ਚੱਲ ਰਿਹਾ ਕੰਮ, ਮੈਨੂੰ ਤਾਂ ਇਸ ਚੀਜ਼ ਦਾ ਪਤਾ ਹੀ ਨਹੀਂ ਹੈ, ਪਰ ਮੈਨੂੰ ਤਾਂ ਹੁਣ ਜਿਵੇਂ ਪਤਾ ਲੱਗ ਰਿਹਾ ਆਂਢ ਗੁਆਂਢ ਚੋਂ ਵੀ ਮੁੰਡਾ ਰੋਂਦਾ ਰਹਿੰਦਾ ਸੀਗਾ, ਗੇਟ ਬੰਦ ਸੀਗਾ, ਕੁੜੀ ਬਾਹਰ ਖੜੀ ਰਹਿੰਦੀ ਸੀ, ਕਈ ਵਾਰੀ ਕੁੜੀ ਬਾਹਰ ਰੋਂਦੀ ਰਹਿੰਦੀ ਸੀ।
ਹੂੰ। ਹੂੰ। ਪਹਿਲੀ ਗਲਤੀ ਤੇ ਐਡਾ ਵੱਡਾ ਸਟੈਪ ਤੁਸੀਂ ਚੱਕਿਆ, ਕੀ ਕਹਿਣਾ ਚਾਹੋਗੇ ਇਹਦੇ ਬਾਰੇ? ਪਹਿਲੀ ਗਲਤੀ ਸੀ ਉਹਦੀ ਜਾਂ ਪਹਿਲਾਂ ਵੀ ਕਰ ਚੁੱਕੀ ਸੀ?
ਨਹੀਂ, ਗਲਤੀ ਤਾਂ ਮੈਨੂੰ ਨਹੀਂ ਪਤਾ ਪਹਿਲੀ ਕਿ ਆਖਰੀ, ਪਰ ਜਦੋਂ ਆਪਾਂ ਨੂੰ ਸ਼ੱਕ ਹੀ ਨਹੀਂ ਹੋਇਆ ਕਿਸ ਚੀਜ਼ ਤੇ, ਮੇਰੇ ਲਈ ਤਾਂ ਪਹਿਲੀ ਹੈ ਤੇ ਆਖਰੀ ਇੱਕ ਹੀ ਹੈ ਬਸ,
ਅੱਛਾ। ਅੱਛਾ, ਪਹਿਲੀ ਤੇ ਆਖਰੀ ਗਲਤੀ ਸੀ, ਤੁਸੀਂ ਇਹ ਕਹਿੰਦੇ ਹੋ।
ਇੱਕ ਹੀ ਹੈ ਬਸ ਆਪਣੇ ਲਈ, ਆਪਾਂ ਨੂੰ ਹੋਰ ਨਹੀਂ ਕੁਝ ਚਾਹੀਦਾ।
ਹੂੰ।
ਬਿਨਾਂ ਹੀ ਆਪਾਂ ਕਦੇ ਕਿਹਾ ਵੀ ਤੂੰ ਹੌਲੀ ਹੌਲੀ ਤੂੰ ਸੁਧਰ ਜਾ ਯਾਰ, ਤੈਨੂੰ ਸਮਝਾਉਣਾ ਚੀਜ਼ ਦਾ ਨਹੀਂ, ਜਿਹੜੀ ਬੁੜੀ ਨੇ ਇਹ ਕੰਮ ਕਰਨਾ ਉਹਨੇ ਕਰਨਾ। ਕੱਲ੍ਹ ਨੂੰ ਦੇਖ ਹੀ ਰਹੇ ਆਪਾਂ ਜੀ, ਕੱਲ੍ਹ ਨੂੰ ਕੁਛ ਖਵਾ ਪਿਆ ਦਿੰਦੀ ਜਾਂ ਕਰ ਦਿੰਦੀ, ਐਵੇਂ ਕਿਸੇ ਨੇ ਮਗਰੇ ਵੀ ਨਹੀਂ ਆਉਣਾ ਸੀ।
ਹੂੰ।
ਕਿਸੇ ਨੇ ਉਹਨਾਂ ਤਾਂ ਇਹੀ ਕਹਿ ਦੇਣਾ, ਤਾਂ ਰੋ ਕੇ ਵਿਖਾ ਦੇਣਾ ਬੁੜੀ ਨੇ ਵੀ ਇਹ ਤਾਂ ਨਸ਼ਾ ਕਰਕੇ ਆਇਆ, ਤਾਂ ਦਾਰੂ ਪੀ ਕੇ ਆਇਆ, ਕੁਛ ਕਹਿ ਨਹੀਂ ਨਾ ਸਕਦੇ।
ਹੂੰ।
ਤਾਂ ਹੁਣ ਮਰਿਆ ਪਿਆ ਬੰਦਾ ਥੋੜ੍ਹੀ ਦੱਸੂਗਾ ਕੀ ਕਰਾਂ।
ਹੂੰ। ਬਿਲਕੁਲ। ਅੱਛਾ ਬਈ, ਤੁਹਾਨੂੰ ਪਤਾ ਹੋਊਗਾ ਵੀ ਸਾਡਾ ਜਿਹੜਾ ਕਾਨੂੰਨ ਹੈ ਉਹ ਬੀਬੀਆਂ ਦੀ ਬਹੁਤ ਸੁਣਦਾ, ਔਰਤਾਂ ਦੀ ਬਹੁਤ ਸੁਣੀ ਜਾਂਦੀ ਹੈ, ਤੇ ਇੱਕ ਨਜਾਇਜ਼ ਸੰਬੰਧਾਂ ਨੂੰ ਮਨਜ਼ੂਰੀ ਵੀ ਸਾਡੇ ਕਾਨੂੰਨ ਨੇ ਦਿੱਤੀ ਹੋਈ ਹੈ ਕਿ ਜਿਹੜਾ ਬੰਦਾ ਜਾਂ ਬੁੜੀ ਕਿਸੇ ਨਾਲ ਵੀ ਰਹਿਣਾ ਚਾਹੁੰਦਾ ਉਹ ਰਹਿ ਸਕਦਾ ਹੈ, ਕੋਈ ਰੋਕ ਟੋਕ ਨਹੀਂ। ਤੁਸੀਂ ਮਤਲਬ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕੀਤਾ, ਤੁਸੀਂ ਇਹ ਚੀਜ਼ ਦੇ ਵਿੱਚੋਂ ਹੰਢੇ ਹੋ, ਲੰਘੇ ਹੋ, ਤੁਸੀਂ ਕੀ ਚਾਹੁੰਦੇ ਹੋ ਵੀ ਇਹ ਕਾਨੂੰਨ ਹੋਣਾ ਚਾਹੀਦਾ ਸੀ? ਬਰਦਾਸ਼ਤ ਕਰਨ ਯੋਗ ਹੈਗਾ ਇਹ ਕਾਨੂੰਨ?
ਨਹੀਂ, ਮੈਨੂੰ ਤਾਂ ਇਸ ਚੀਜ਼ ਲੱਗਦਾ ਨਹੀਂ, ਜਿੱਥੇ ਹੁਣ ਦੇਖ ਲਓ ਕੁਝ ਜਾਂ ਤਾਂ ਜੇ ਇਸ ਬੁੜੀ ਜਾਂ ਬੰਦੇ ਨੇ ਕਰਨਾ, ਇਹ ਨਹੀਂ ਕਹਿੰਦਾ ਕਿ ਮੈਂ ਵੀ ਦੁੱਧ ਧੋਤਾ ਹੀ ਆ, ਮੈਂ ਚੰਗਾ ਹੀ ਆ। ਵਿਆਹ ਤੋਂ ਪਹਿਲਾਂ ਮੇਰੇ ਵੀ ਹਨਾ ਆਪਦੇ ਹੁੰਦੇ, ਹਰੇਕ ਦੀ ਪਰਸਨਲ ਲਾਈਫ ਇੱਕ ਹੁੰਦੀ ਆ, ਪਰ ਇਹਦੇ ਨਾਲ ਜਦੋਂ ਅਸੀਂ ਕਦੇ ਆਪਾਂ ਗਲਤ ਨਹੀਂ ਵੜੇ ਜਾਂ ਕੁਛ ਨਹੀਂ। ਇਹ ਕਾਨੂੰਨ ਬਾਰੇ ਜੇ ਤੁਸੀਂ ਕਹਿ ਰਹੇ ਹੋ, ਪਰ ਇਹ ਤਾਂ ਜਮਾਂ ਗਲਤ ਹੈ। ਦਰਅਸਲ ਕਾਨੂੰਨ ਤਾਂ ਬਹੁਤ ਗਲਤ ਬਣਾਇਆ, ਤੇ ਜੇ ਇਹਦੇ ਵਿੱਚ ਕੁਛ ਨਹੀਂ ਪੀਸਦਾ, ਨਾ ਬੰਦੇ ਨੂੰ ਕੁਛ ਹੁੰਦਾ ਨਾ ਬੁੜੀ ਨੂੰ, ਮਰਦੇ ਬੱਚੇ।
ਹੂੰ ਹੂੰ
ਹੁਣ ਨਾ ਤਾਂ ਉਹਨਾਂ ਜਵਾਕਾਂ ਨੂੰ ਮਾਂ ਮਿਲਣੀ ਹੈ, ਹੁਣ ਨਾ ਹੀ ਉਹੋ ਜਿਹਾ ਪਿਆਰ ਮਿਲਣਾ ਹੈ।
ਹੂੰ
ਘਰੇ ਭਲਾ ਲੱਖ ਇੱਕ ਓਵਰ ਰਿਐਕਟ ਹੋ ਜਾਂਦਾ ਮਨ। ਹੁਣ ਮੈਂ ਇਹਦੀ ਛੱਡ ਗਿਆ ਰਿਸ਼ਤੇਦਾਰੀ 'ਚ ਬੱਚੇ, ਉਹ ਵਧੀਆ ਉਹਨੂੰ ਸਾਂਭਦੇ, ਮਨ ਉਹ ਗਲਤੀ ਕਰਨਗੇ ਉਹਨੂੰ ਝਿੜਕਣਗੇ ਨਹੀਂ ਉਹ।
ਹੂੰ
ਉਹਨਾਂ ਨੇ ਹੋਊਗਾ ਯਾਰ ਉਹ ਕਿਤੇ ਉਹ ਨਾ ਕਹੇ ਹਨਾ ਵੀ ਮੇਰੇ ਜਵਾਕਾਂ ਨੂੰ ਮਾਰਿਆ।
ਹੂੰ
ਇੱਕ ਮਾਂ ਹੁੰਦੀ ਉਹ ਥੱਪੜ ਵੀ ਮਾਰ ਦਿੰਦੀ ਵੀ ਨਹੀਂ ਤੂੰ ਗਲਤੀ ਕਰ ਰਿਹਾ। ਉਹ ਸਮਝਾਉਣਗੇ ਪੁੱਤ ਨਹੀਂ ਐ ਨਹੀਂ ਕਰਨਾ।
ਹੂੰ
ਉੱਥੇ ਬੱਚਾ ਦਾ ਮਾਈਂਡ ਕਈ ਵਾਰ ਵੀ ਇਹਨੇ ਕਿਹੜਾ ਮੈਨੂੰ ਕੁਛ ਕਹਿਣਾ, ਬੱਚਾ ਕਈ ਵਾਰੀ ਗਲਤ ਰਾਹ ਤੇ ਵੀ ਤੁਰ ਪੈਂਦਾ ਨਾ।
ਹੂੰ ਹੂੰ
ਜੇ ਮਾਂ ਪਿਓ ਦਾ ਕੁਛ ਨਹੀਂ ਹੁੰਦਾ, ਖਤਮ ਹੁੰਦੇ ਸਿਰਫ ਬੱਚੇ, ਜ਼ਿੰਦਗੀ ਬੱਚਿਆਂ ਦੀ ਖਤਮ ਹੁੰਦੀ ਹੈ।
ਹੂੰ। ਤੁਸੀਂ Love ਮੈਰਿਜ ਕਰਾਈ ਸੀ, ਆਹ ਇਨਸੀਡੈਂਟ ਤੋਂ ਬਾਅਦ ਤੁਹਾਡੇ ਘਰ ਦੇ ਜਾਂ ਤੁਹਾਡੇ ਰਿਸ਼ਤੇਦਾਰਾਂ ਨੇ ਤੁਹਾਨੂੰ ਤਾਨਾ ਵੀ ਮਾਰਿਆ ਹੋਊਗਾ।
ਤਾਂ ਨਾ ਬਹੁਤ ਹੀ ਲਾਹਨਤਾਂ ਪਾਉਂਦੇ ਸਾਰੇ, ਹਜੇ ਤੱਕ ਪਾਉਂਦੇ ਆ, ਅੱਧਾ ਪਿੰਡ ਲਾਹਨਤਾਂ ਪਾ ਰਿਹਾ।
ਹੂੰ
ਕਈ ਤਾਂ ਇਹ ਕਹਿ ਰਹੇ ਤੂੰ ਵੀਡੀਓ ਨਹੀਂ ਪਾਉਣੀ ਸੀ, ਤੂੰ ਐ ਨਹੀਂ ਕਰਨਾ ਸੀ। ਮੈਂ ਕਿਉਂ ਨਹੀਂ ਬਈ ਯਾਰ, ਬਦਨਾਮ ਬਦਨਾਮ ਹੋਇਆ ਹੀ ਆ, ਕੋਈ ਗੱਲ ਨਹੀਂ, ਪਰ ਮੈਨੂੰ ਪਤਾ ਮੈਂ ਸਹੀ ਆ। ਕੱਲ੍ਹ ਨੂੰ ਹੁਣ ਜੇ ਇਹ ਕਿਸੇ ਮੰਡਲ ਮਹਿਲਾ ਕੋਲ ਜਾਂਦੀ ਕਿ ਮੈਨੂੰ ਜੀ ਇਹਨੇ ਘਰੋਂ ਕੱਢਤਾ, ਮੈਂ ਸੌਰੀ, ਅੱਜ 10 ਦਿਨਾਂ ਬਾਅਦ ਮੈਂ ਸੌਰੀ ਫੀਲ ਕਰਦੀ ਹਾਂ, ਮੈਂ ਘਰੋਂ ਕੱਢਤਾ ਹੀ ਮੈਨੂੰ, ਮੈਂ ਸੌਰੀ ਫੀਲ ਪੈਰੀ ਫੜਦੀ ਹਾਂ ਦੇ ਤੇ ਮੈਨੂੰ ਘਰੇ ਹਨਾ ਕਿਸੇ ਪੁਲਿਸ ਪ੍ਰਸ਼ਾਸਨ ਕੋਲ ਜਾਂਦੀ, ਉਹਨਾਂ ਨੇ ਉਹਦਾ ਸਾਥ ਹੀ ਦੇਣਾ।
ਹੂੰ ਜਿਵੇਂ ਅਸੀਂ ਪਹਿਲਾਂ ਗੱਲ ਕਰਕੇ ਹਟੇ ਹਾਂ।
ਹਾਂ, ਉਹਨਾਂ ਨੇ ਤਾਂ ਉਹਨਾਂ ਨੇ ਮੈਨੂੰ ਜ਼ਿਆਦਾ ਦਬਕਾ ਦੇਣਗੇ ਵੀ ਤੂੰ ਕਾਕਾ ਚੱਲ ਮਾਫ ਕਰ ਦੇ, ਐਂ ਕਰਦੇ, ਪਰ ਨਹੀਂ, ਆਪਣੇ ਉਹ ਵੱਸ ਦਾ ਕੰਮ ਰਹਿ ਹੀ ਨਹੀਂ ਗਿਆ ਹੁਣ।
ਹੂੰ।
ਇਹ ਨਹੀਂ ਨਾ ਹੁੰਦਾ ਵੀ
ਜਿਵੇਂ ਕਹਿੰਦੇ ਬੱਚੀ ਨੂੰ ਜਦੋਂ ਰੱਸਾ ਚੱਬਣ ਦੀ ਆਦਤ ਪੈ ਜਾਏ ਫਿਰ ਜਾਂਦੀ ਉਹ ਨਹੀਂ।
ਉਹ ਨਹੀਂ ਜਾਂਦੀ ਫਿਰ ਬਸ।
ਹੂੰ
ਬੜਾ ਸਮਝਾ ਸਮਝਾ ਰੱਖ ਲਿਆ ਆਪਾਂ ਵੀ ਇਹ ਨਹੀਂ ਵੀ ਮੈਨੂੰ ਨਹੀਂ ਵੀ ਗਲਤ ਆ, ਪਰ ਕਈ ਪਰਸਨਲ ਗੱਲਾਂ ਹੁੰਦੀਆਂ ਵੀ ਆਪਾਂ ਘਰ ਆਇਆ ਚਲਾਵਾਂਗੇ, ਤੂੰ ਹਨਾ ਵਧੀਆ ਰਵਾਂਗੇ ਆਪਾਂ। ਜਦੋਂ ਇਹਨੂੰ ਮੈਂ ਘਰੇ ਲੈ ਗਿਆ ਨਾ, ਮੈਂ ਕਿਰਾਏ ਤੇ ਰਿਹਾ ਸੀ, ਮੈਂ ਇਹ ਗੱਲ ਕਹੀ ਸੀ, ਮੈਂ ਮੇਰੇ ਸ਼ਰੀਕੇ ਨਾਲ ਨਹੀਂ ਮੇਰੀ ਬਣਦੀ ਤੇ ਮੇਰਾ ਨੱਕ ਨਾ ਵਢਾ ਦੀ, ਐ ਰਹਿਣਾ ਉੱਥੇ ਵੀ ਉਹਨਾਂ ਨੂੰ ਲੱਗੇ ਵੀ ਹਾਂ ਸਹੀ ਫੈਸਲਾ ਲਿਆ ਬੰਦੇ ਨੇ ਇਸ ਜਨਾਨੀ ਨਾਲ ਵਿਆਹ ਕਰਾ ਕੇ।
ਹੂੰ। ਅੱਛਾ। ਹੂੰ।
ਪਰ ਉਹ ਸਭ ਮਿੱਟੀ ਹੋ ਗਿਆ। ਕੋਈ ਮੈਨੂੰ ਸਾਰੇ ਲੜੇ ਝਗੜੇ ਅਸੀਂ ਵਾਧਾ।
ਤੁਸੀਂ ਪੜਤਾਲ ਨਹੀਂ ਕੀਤੀ ਵੀ ਵਿਆਹ ਕਰਾਉਣ ਤੋਂ ਪਹਿਲਾਂ ਆਪਾਂ ਹਜ਼ਾਰ ਵਾਰ ਸੋਚਦੇ ਹਾਂ।
2 ਸਾਲ ਰਿਲੇਸ਼ਨ ਚ ਰਹੇ ਅਸੀਂ, 2 ਸਾਲ ਰਿਲੇਸ਼ਨ ਚ ਰਹੇ ਹਾਂ ਅਸੀਂ, ਉਹੋ ਜਿਹੀ ਗੱਲ ਹੀ ਨਹੀਂ ਕਦੇ ਕੋਈ।
ਹੂੰ। ਅੱਛਾ।
ਰਿਲੇਸ਼ਨ ਚ ਰਹੇ ਹਾਂ, ਉਦੋਂ ਸਗੋਂ ਮੈਂ ਝਿੜਕ ਵੀ ਦਿੰਦਾ ਸੀ, ਉਦੋਂ ਤੇ ਲੱਪੜ ਵੀ ਮਾਰੇ ਹੋਏ ਜਦੋਂ ਪਹਿਲਾਂ ਲਵ ਰਹੇ ਸੀ ਵਿਆਹ ਕਰਾਉਣ ਤੋਂ ਪਹਿਲਾਂ।
ਹੂੰ
ਪਰ ਜਦੋਂ ਹੀ ਹੁਣ ਆਈ ਆ ਕਦੇ ਨਹੀਂ, ਇੱਕ ਅੱਧੀ ਵਾਰੀ ਭਲਾ ਅਸੀਂ ਲੜੇ ਝਗੜੇ ਮਾਰਿਆ ਜ਼ਿਆਦਾ ਹੋ ਗਿਆ, ਕਈ ਵਾਰੀ ਹੱਥ ਚੱਕਿਆ ਜਾਂਦਾ ਜਨਾਨੀ ਤੇ, ਪਰ ਹੁਣ ਹੀ ਫਿਰ ਮੈਂ ਆਪ ਹੀ ਮਨਾ ਲੈਂਦਾ ਸੀਗਾ ਵੀ ਨਹੀਂ ਚੱਲ ਗਲਤੀ ਹੋ ਗਈ ਮੇਰੇ ਤੋਂ, ਸੌਰੀ ਜਾਂ ਕੁਛ ਵੀ।
ਹੂੰ ਹੂੰ
ਪਰ ਇਹਨੇ ਉਹ ਚੀਜ਼ਾਂ ਦਾ ਨਾ, ਇਹਨੇ ਜੋ ਮੈਂ ਝਿੜਕਿਆ ਨਾ, ਇਹਨੇ ਉਹ ਚੀਜ਼ ਨੂੰ ਗੁਲਾਮੀ ਸਮਝੀ।
ਹੂੰ
ਇਹਨੇ ਨਹੀਂ ਵੇਖਿਆ ਵੀ ਉਹਨੂੰ ਮੈਨੂੰ ਸਮਝਾ ਰਿਹਾ ਜਾਂ ਇਹਦੇ ਲਈ ਪਿਆਰ ਆ ਜਾਂ ਉਹ ਮੈਨੂੰ ਸਾਂਭ ਰਿਹਾ।
ਹੂੰ।
ਇਹਦੇ ਪਿੱਛੇ ਮੈਂ ਇਹਦੇ ਪਾਪਾ ਨਾਲ, ਇਹਦੇ ਭਰਾ ਨਾਲ, ਉਹਨਾਂ ਨਾਲ ਵੀ ਲੜ ਰਿਹਾ।
ਅੱਛਾ, ਲੜਦੇ ਸੀ ਤੁਸੀਂ ਘਰੇ?
ਹਾਂ, ਇਹਨੂੰ ਕਿਉਂ, ਮੈਂ ਇਹਨੂੰ ਕਦ ਬੋਲਦੇ ਉਹਨਾਂ ਨਾਲ ਮੈਂ ਲੜੀ ਜਾਂਦਾ।
ਹੂੰ। ਅੱਛਾ।
ਪਰ ਹੁਣ ਮੈਨੂੰ ਪਛਤਾਵਾ ਹੋ ਰਿਹਾ ਸਾਰੀ ਚੀਜ਼ਾਂ ਤੇ।
ਹੂੰ।
ਇਹ ਤਾਂ ਜੇ ਕਹਿੰਦਾ ਨਾ ਜਿਹਨੂੰ ਜਿਹਦੇ ਤੇ ਬੀਤਦੀ ਉਹਨੂੰ ਪਤਾ ਹੁੰਦਾ, ਲੋਕੀ ਤਾਂ ਸਵਾਦ ਲੈਣ ਵਾਲੇ ਆ ਨਾ, ਪਰ ਮੈਨੂੰ ਪਤਾ ਹੈ ਮੇਰੇ ਤੇ ਕੀ ਬੀਤ ਰਹੀ ਹੈ।
ਜਿਸ ਤਰ੍ਹਾਂ ਲੱਗੇ, ਹਾਂ, ਸੋਈ ਜਾਣੇ। ਹੂੰ
ਮੈਂ ਜਿਹੜੇ ਬੰਦੇ ਨਾਲ ਉਹਦੇ ਪਿੱਛੇ ਲੜਿਆ, ਉਹ ਮੇਰੇ ਲਈ ਖੜੇ ਅੱਜ।
ਹੂੰ ਅੱਛਾ।
ਮੈਂ ਉਹਨਾਂ ਨਾਲ ਨਜ਼ਰਾਂ ਨਹੀਂ ਮਿਲਾ ਸਕਦਾ ਪਿਆ।
ਅੱਛਾ, ਅੱਜ ਜੇ ਉਹ ਮਾਫੀ ਮੰਗੇ ਦੁਬਾਰਾ, ਕਿਉਂਕਿ ਦੇਖੋ ਰਹਿਣਾ ਤਾਂ ਉਸ ਬੰਦੇ ਨਾਲ ਨੇ ਵੀ ਨਹੀਂ ਉਹਦੇ ਨਾਲ ਬਹੁਤਾ ਸਮਾਂ। ਅੱਜ ਉਹ ਨਿਆਣ ਮੱਤ ਚ ਆਪਾਂ ਦੇਖਿਆ ਹੀ ਆ ਕਿੰਨੀ ਕੁ ਉਮਰ ਹੋਊਗੀ ਉਹ ਬੱਚੇ ਦੀ, ਕਿੰਨਾ ਕੁ ਫਰਕ ਹੈ ਇਹਨਾਂ ਦਾ ਏਜ ਦਾ?
ਹਾਂਜੀ। ਹੁਣ ਕੀ ਕਹਿ, ਉਹ ਹੈ ਮੈਨੂੰ 21 22 ਸਾਲ, 22 ਸਾਲ ਹੋ ਗਈ, ਉਸ ਤੋਂ ਬਾਅਦ ਇਹ ਹੈਗੀ 30 ਕੁ ਸਾਲ ਦੀ, ਮੰਨ 30 32 ਸਾਲ ਦੀ ਹੋ ਗਈ ਸ਼ਾਇਦ ਅੰਡਰ ਚ।
ਚਲੋ ਜੇ ਤਾਂ ਕੱਟ ਗਏ ਤਾਂ ਠੀਕ ਆ, ਜੇ ਨਾ ਕੱਟੇ ਮੋੜ ਕੇ ਤੁਹਾਡੇ ਕੋਲ ਆਉਂਦੀ ਆ, ਮਾਫੀ ਮੰਗਦੀ ਆ ਕਿ ਮਾਫ ਕਰੋ?
ਤੇ ਫਿਰ ਇਹ ਤੁਸੀਂ ਇਹ ਚੀਜ਼ਾਂ ਹੋ ਸਕਦੀਆਂ ਕਦੇ ਵੀ ਪਹਿਲਾਂ ਕੋਈ ਜਨਾਨੀ ਕਿਸੇ ਨਾਲ ਰਹਿ ਲੇ, ਰਾਤਾਂ ਕੱਟੀਆਂ ਹੋਣ, ਫਿਰ ਵਾਪਸ ਕਹੇ ਮੈਨੂੰ ਮਾਫ ਕਰ ਦੇ, ਮੈਂ ਇਹ ਚੀਜ਼ਾਂ ਨਹੀਂ ਹੋ ਸਕਦੀਆਂ ਹੁੰਦੀਆਂ।
ਨਹੀਂ, ਕਹਿ ਦਿੰਦੇ ਨਾ ਮੀਆਂ ਬੀਬੀ ਦਾ ਕੋਈ ਪਤਾ ਨਹੀਂ ਹੁੰਦਾ, ਇਹ ਕਦੋਂ ਇੱਕ ਹੋ ਜਾਣ ਤੇ ਕਦੋਂ ਇਹ ਲੜ ਪੈਣ।
ਉਹ ਨਿੱਕੇ ਨਿੱਕੇ ਝਗੜਿਆਂ ਦਾ ਹੁੰਦਾ ਵੀ ਨਹੀਂ ਵੀ ਨਿੱਕੇ ਨਿੱਕੇ ਝਗੜੇ ਹੋਣ ਵੀ ਮੀਆਂ।
ਨਹੀਂ, ਕਈ ਵਾਰੀ ਕੀ ਆ ਤੁਹਾਡਾ ਦਿਲ ਪਿਘਲ ਜੇ ਦੁਬਾਰਾ, ਇਸ ਕਰਕੇ ਪੁੱਛ ਰਹੇ ਹਾਂ।
ਨਹੀਂ, ਹੁਣ ਨਹੀਂ, ਹੁਣ ਨਹੀਂ, ਕਦੇ ਵੀ ਨਹੀਂ, ਇਹ ਚੀਜ਼ ਤਾਂ ਨਹੀਂ। ਦਿਲ ਪਿਘਲਣ ਵਾਲੀ ਗੱਲ ਹੁੰਦੀ ਨਾ,
ਇਕੱਲੇ ਬੱਚੇ ਪਾਲ ਲਓਗੇ, ਸੰਭਾਲ ਲਓਗੇ?
ਪਾਲ ਲੂੰਗਾ ਜੀ ਮੈਂ, ਇੰਨਾ ਕੁ ਆਪਦੇ ਆਪ ਤੇ ਉਹ ਹੈਗਾ, ਰੱਬ ਦੀ ਮਿਹਰ ਹੈਗੀ ਇੰਨੀ ਕਿ ਮੈਂ ਪਾਲ ਲੂੰਗਾ, ਮੈਨੂੰ ਪਤਾ ਹੈ।
ਹੂੰ
ਕਿਉਂਕਿ ਮੇਰੇ ਦੁਕਾਨ ਤੇ ਜਿੱਥੇ ਮੈਂ ਕੰਮ ਕਰ ਰਿਹਾ, ਮੇਰੇ ਨਾਲ ਮੇਰੇ ਬਾਈ ਹੋਰੀ ਖੜੇ ਆ ਜੀ, ਮੈਨੂੰ ਸਪੋਰਟ ਵੀ ਕਰਦੇ ਆ।
ਹੂੰ
ਜੇ ਮੈਂ ਕਿਤੇ ਆਉਣਾ ਜਾਣਾ, ਮੈਨੂੰ ਉਹ ਨਹੀਂ ਕਹਿੰਦੇ ਤੂੰ ਕਿਉਂ ਚੱਲਿਆ, ਕਾਹਤੋਂ ਚੱਲਿਆ।
ਹੂੰ
ਜਿਵੇਂ ਇਹਨਾਂ ਨੇ ਮੈਨੂੰ 2 ਦਿਨ ਹੋ ਗਏ, ਦੋ ਤਿੰਨ ਗੱਡੀ ਲੈ ਰਿਹਾ, ਬਾਈ ਦੀ ਗੱਡੀ ਚਲਾ ਰਿਹਾ ਘਰੇ ਮੈਂ। ਬਾਈ ਕਹਿੰਦਾ ਚਲਾ ਲਾ ਕੋਈ ਨਹੀਂ, ਕਹਿੰਦਾ ਤੂੰ ਬੱਚਿਆਂ ਕੋਲ ਜਾਣਾ ਹੁੰਦਾ, ਦੂਰ ਜਾਣਾ, ਤੂੰ ਗੱਡੀ ਲੈ ਜਾ ਕਰ।
ਹੂੰ
ਵੀ ਸਪੋਰਟ ਕਰ ਰਹੇ ਨੇ ਚਲੋ ਸਾਰੇ ਆਪਾਂ ਨੂੰ, ਤੇ ਪਾਲ ਲੂੰਗਾ ਬੱਚੇ ਇਹਨਾਂ ਦੇ ਬਸ, ਜਿਵੇਂ ਸਭ ਕੁਝ ਕਰ ਲੂੰਗਾ ਜੀ।
ਹੂੰ ਆਪੇ ਪੜ੍ਹਾ ਲਓਗੇ, ਪਾਲ ਲਓਗੇ? ਹੂੰ
ਬਾਕੀ ਮੇਰੇ ਨਾਲ ਮੇਰੇ ਜਿਵੇਂ ਭਰਾ ਹੈਗੇ ਆ, ਇੱਕ ਦੋ ਮੁੰਡੇ, ਜਿਵੇਂ ਗੋਛਾ ਹੈਗਾ, ਇੱਕ ਦੋ ਮੁੰਡੇ ਹੋਰ ਆ, ਵਧੀਆ ਭਰਾਵਾਂ ਤਰ੍ਹਾਂ ਸਾਥ ਦਿੰਦੇ।
ਹੂੰ
ਜੇ ਫੋਨ ਕੀਤਾ ਕੰਮ ਕਾਰ ਆਉਂਦੇ ਆ, ਲੋੜ ਨਹੀਂ ਪੈਂਦੀ ਉਹ ਚੀਜ਼ ਨਾਲ ਵੀ ਪੂਰਾ ਵਿਸ਼ਵਾਸ ਹੈਗਾ ਇਹਨਾਂ ਤੇ ਤਾਂ।
ਹੂੰ ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਤੁਸੀਂ ਸਮਾਂ ਦਿੱਤਾ, ਧੰਨਵਾਦ ਜੀ।
ਧੰਨਵਾਦ ਜੀ।
ਤਾਂ ਪੂਰਾ ਮਾਮਲਾ ਜਿਹੜਾ ਉਹ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਇੱਕ ਵਿਅਕਤੀ ਜਿਹਦੀ ਪਤਨੀ ਬਾਹਰ ਐਕਸਟਰਾ ਮੈਰਿਟਲ ਅਫੇਅਰ ਦੇ ਵਿੱਚ ਸੀ, ਉਹਨਾਂ ਨੂੰ ਜਦੋਂ ਪਤਾ ਲੱਗਦਾ ਹੈ ਤੇ ਉਹ ਉਸੇ ਬੰਦੇ ਨਾਲ ਹੀ ਤੋਰ ਦਿੰਦੇ ਆ ਤੇ ਇਕੱਲੇ ਹੀ ਆਪਣੇ ਬੱਚੇ ਪਾਲਣ ਦਾ ਫੈਸਲਾ ਕਰਦੇ ਆ। ਇੱਥੇ ਇੱਕ ਸਵਾਲ ਮਹਿਲਾ ਕਮਿਸ਼ਨਰ ਨੂੰ ਵੀ ਬਣਦਾ ਹੈ ਕਿ ਜਿਹੜੇ ਇਹ ਨਜਾਇਜ਼ ਰਿਸ਼ਤਿਆਂ ਨੂੰ ਕਾਨੂੰਨ ਨੇ ਮਨਜ਼ੂਰੀ ਦਿੱਤੀ ਹੈ, ਸਪੈਸ਼ਲੀ ਪੰਜਾਬ ਦੇ ਵਿੱਚ, ਇਹ ਬਿਲਕੁਲ ਨਜਾਇਜ਼ ਹੈ। ਲੋਕਾਂ ਦੇ ਮਨਾਂ ਦੇ ਵਿੱਚ ਇਸ ਕਾਨੂੰਨ ਦੇ ਪ੍ਰਤੀ ਰੋਸ ਹੈ, ਲੋਕਾਂ ਦੇ ਘਰ ਖਰਾਬ ਹੋ ਰਹੇ ਆ, ਉਹਨਾਂ ਦੋ ਬੱਚਿਆਂ ਦੀ ਜ਼ਿੰਦਗੀ ਖਰਾਬ ਹੋ ਗਈ ਜਿਨ੍ਹਾਂ ਨੂੰ ਸਾਰੀ ਉਮਰ ਹੁਣ ਮਾਂ ਨਹੀਂ ਮਿਲਣੀ। ਜਿਉਂਦੀ ਜਾਗਦੀ ਮਾਂ ਜਿਹੜੀ ਕਿਸੇ ਹੋਰ ਥਾਂ ਜਾ ਕੇ ਬੈਠ ਗਈ। ਜੇ ਇਹ ਬੰਦਾ ਦੂਜਾ ਵਿਆਹ ਕਰਾਉਂਦਾ ਹੈ ਤੇ ਉਹ ਮਾਂ ਨੇ ਉਹਨਾਂ ਬੱਚਿਆਂ ਦੀ ਪਰਵਰਿਸ਼ ਨਹੀਂ ਚੰਗੀ ਤਰ੍ਹਾਂ ਕਰਨੀ, ਸਾਰਾ ਬੋਝ ਇਹਦੇ ਇਕੱਲੇ ਤੇ ਪੈ ਗਿਆ। ਪਰ ਸੁਣਵਾਈ ਇਕੱਲੀਆਂ ਬੀਬੀਆਂ ਦੀ, ਸੁਣਵਾਈ ਇਕੱਲੀਆਂ ਔਰਤਾਂ ਦੀ, ਜੋ ਕਿ ਇੱਕ ਤਰਫਾ ਹੋ ਜਾਂਦਾ ਹੈ ਕੰਮ। ਤੇ ਮੈਂ ਮਹਿਲਾ ਕਮਿਸ਼ਨਰ ਨੂੰ ਵੀ ਬੇਨਤੀ ਕਰੂੰਗੀ ਕਿ ਇਸ ਮਾਮਲੇ ਦੇ ਉੱਤੇ ਧਿਆਨ ਦੇਣ।